Sidhu Moosewala ਦੇ father ਸਾਹਿਬ ਨੇ ਮਾਨਸਾ ਪੁਲਿਸ ਦੀ 30 ਮਾਰਚ 2020 ਦੀ ਇਸ ਪੋਸਟ ਨੂੰ ਸ਼ੇਅਰ ਕੀਤਾ ਅਤੇ ਕੈਪਸ਼ਨ ਦੇ ਵਿੱਚ ਲਿਖਿਆ। ਪਹਿਲਾਂ ਤੁਹਾਨੂੰ ਇਹ ਪੋਸਟ ਪੜ੍ਹ ਕੇ ਸੁਣਾ ਦਈਏ, ਇਸ ਦੇ ਵਿੱਚ ਕੀ ਲਿਖਿਆ ਹੋਇਆ ਹੈ। ਮਾਨਸਾ ਪੁਲਿਸ ਦੇ ਵੱਲੋਂ stay home stay safe. Sidhu Moosewala ਦੇ ਪਿੰਡ ਗ੍ਰਾਮ ਪੰਚਾਇਤ ਵੱਲੋਂ ਅਤੇ ਪਿੰਡ ਵਾਸੀਆਂ ਵੱਲੋਂ ਕਰਫਿਊ ਦੌਰਾਨ ਮਿਸਾਲ ਕਾਇਮ ਕੀਤੀ। ਅੱਜ ਪ੍ਰਸਿੱਧ ਗਾਇਕ ਸਿੱਧੂ ਮੂਸੇਵਾਲਾ ਦੇ ਪਿੰਡ ਪੰਚਾਇਤ ਅਤੇ ਪੰਜਾਬ ਪੁਲਿਸ ਦੇ ਸਹਿਯੋਗ ਨਾਲ ਨੋਵਲ ਕਰੋਨਾ ਵਾਇਰਸ ਕੋਵਿਡ-19 ਤੋਂ ਬਚਣ ਲਈ ਪਿੰਡ ਦੀਆਂ ਗਲੀਆਂ ਅਤੇ ਸੜਕਾਂ ਨੂੰ ਸੈਨੀਟਾਈਜ਼ਰ ਕੀਤਾ ਗਿਆ ਅਤੇ ਪਿੰਡ ਵਿੱਚ ਦਾਖਲ ਹੋਣ ਵਾਲੇ ਹਰੇਕ ਰਸਤੇ ਉੱਪਰ ਸੈਨੀਟਾਈਜ਼ਰ ਰੱਖਿਆ ਗਿਆ। ਅਪੀਲ ਕੀਤੀ ਕਿ ਜੋ ਵੀ ਵਿਅਕਤੀ ਪਿੰਡ ਵਿੱਚ ਆਵੇਗਾ, ਉਹ ਪਿੰਡ ਵਿੱਚ ਦਾਖਲ ਹੋਣ ਤੋਂ ਪਹਿਲਾਂ ਸੈਨੀਟਾਈਜ਼ਰ ਨਾਲ ਚੰਗੀ ਤਰ੍ਹਾਂ ਹੱਥ ਧੋ ਕੇ ਹੀ ਦਾਖਲ ਹੋਵੇ ਅਤੇ ਕਿਹਾ ਕਿ ਅਸੀਂ ਪਿੰਡ ਵਾਸੀ ਕਰਫਿਊ ਦੌਰਾਨ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਦੇਵਾਂਗੇ। ਇਸ ਮੌਕੇ ਡੀਐਸਪੀ ਹਰਜਿੰਦਰ ਸਿੰਘ ਗਿੱਲ ਅਤੇ ਮਾਨਸਾ ਪ੍ਰਸਿੱਧ ਗਾਇਕ ਸਿੱਧੂ ਮੂਸੇਵਾਲਾ, ਸਰਪੰਚ ਚਰਨ ਕੌਰ, ਬਲਕੌਰ ਸਿੰਘ, ਇੰਸਪੈਕਟਰ ਬਲਵਿੰਦਰ ਸਿੰਘ, ਐਸਐਚਓ ਥਾਣਾ ਸਦਰ ਮਾਨਸਾ, ਏਐਸਆਈ ਬਲਵੰਤ ਸਿੰਘ ਭਿੱਖੀ ਆਦਿ ਹਾਜ਼ਰ ਸਨ। ਇਸ ਤਸਵੀਰ ਨੂੰ ਸਾਂਝਾ ਕਰਦੇ ਹੋਏ ਸਿੱਧੂ ਮੂਸੇਵਾਲੇ ਦੇ father ਸਾਹਿਬ ਆਪਣੇ ਵੱਲੋਂ ਲਿਖਦੇ ਨੇ ਕੈਪਸ਼ਨ ਦੇ ਵਿੱਚ, ਉਹ ਟਿੱਬਿਆਂ ਦਾ ਪੁੱਤ ਸੀ, ਉਸ ਨੂੰ ਇਹਨਾਂ ਟਿੱਬਿਆਂ ਦੀ, ਇਹਨਾਂ ਪਿੰਡਾਂ ਦੀ, ਇਹਨਾਂ ਪਿੰਡਾਂ ਦੇ ਬਜ਼ੁਰਗਾਂ ਤੇ ਜਵਾਨੀ ਦੀ ਹਮੇਸ਼ਾ ਫਿਕਰ ਸੀ। ਕੈਂਸਰ ਜਾਗਰੂਕਤਾ ਕੈਂਪਾਂ ਤੋਂ ਕਰੋਨਾ ਤੱਕ ਉਹ ਪਿੰਡ ਨੂੰ ਜਾਗਰੂਕ ਕਰਨ, ਬਚਾਉਣ ਲਈ ਹਮੇਸ਼ਾ ਅੱਗੇ ਹੋ ਕੇ ਖੜ੍ਹਾ ਹੁੰਦਾ ਸੀ। ਉਹ ਹਮੇਸ਼ਾ ਹੀ ਹਰ ਪੱਖੋਂ ਪ੍ਰਸ਼ਾਸਨ ਦਾ ਸਹਿਯੋਗ ਕਰਦਾ ਰਿਹਾ। ਆਪਣੀ ਹੱਕ ਸੱਚ ਦੀ ਕਮਾਈ ਵਿੱਚੋਂ ਟੈਕਸ ਰੂਪ ਵਿੱਚ ਆਪਣੇ ਪ੍ਰਸ਼ਾਸਨ ਅਤੇ ਦੇਸ਼ ਦੀ ਆਰਥਿਕਤਾ ਨਾਲ ਖੜ੍ਹਾ ਰਿਹਾ। ਪਰ ਜਦੋਂ ਪ੍ਰਸ਼ਾਸਨ ਨੂੰ ਉਸ ਉੱਪਰ ਮੰਡਰਾ ਰਹੇ ਖਤਰੇ ਦੀ ਰਿਪੋਰਟ ਦਾ ਪਤਾ ਲੱਗਿਆ, ਉਦੋਂ ਪ੍ਰਸ਼ਾਸਨ ਨੇ ਸਹਿਯੋਗ ਨਹੀਂ ਕੀਤਾ। ਜਦੋਂ ਉਸ 'ਤੇ ਹਮਲਾ ਹੋਇਆ, ਉਦੋਂ ਹੀ ਕੋਈ ਫੁਰਤੀ ਦਿਖਾ ਕੇ, ਕੋਈ ਨਾਕਾ ਲਗਾ ਕੇ ਅਪਰਾਧੀਆਂ ਨੂੰ ਫੜਿਆ ਜਾ ਸਕਦਾ ਸੀ, ਪਰ ਪ੍ਰਸ਼ਾਸਨ ਨੇ ਸਹਿਯੋਗ ਨਹੀਂ ਕੀਤਾ। ਜੇਲ੍ਹ ਵਿੱਚੋਂ ਬਦਮਾਸ਼ਾਂ ਦੇ ਇੰਟਰਵਿਊ ਕਰਵਾਉਣ ਦੇ ਦੋਸ਼ੀਆਂ ਨੂੰ ਫੜਿਆ ਜਾ ਸਕਦਾ ਸੀ, ਪਰ ਪ੍ਰਸ਼ਾਸਨ ਨੇ ਸਹਿਯੋਗ ਨਹੀਂ ਕੀਤਾ। 2 ਸਾਲ ਹੋ ਗਏ, ਮੇਰੇ ਪੁੱਤਰ ਦੇ ਕਤਲ ਦੀ ਸਾਜ਼ਿਸ਼ ਕਰਨ ਵਾਲਿਆਂ ਨੂੰ ਫੜਿਆ ਜਾ ਸਕਦਾ ਸੀ, ਪਰ ਪ੍ਰਸ਼ਾਸਨ ਸਹਿਯੋਗ ਨਹੀਂ ਕਰ ਰਿਹਾ। #JusticeForSidhuMoosewala। ਤੁਸੀਂ ਵੀ ਜ਼ਿਆਦਾ ਤੋਂ ਜ਼ਿਆਦਾ ਇਸ ਪੋਸਟ ਨੂੰ ਸ਼ੇਅਰ ਕਰੋ ਅਤੇ ਜਸਟਿਸ ਫੋਰ ਸਿੱਧੂ ਮੂਸੇਵਾਲਾ ਦੇ ਹੈਸ਼ਟੈਗ ਲਿਖ ਕੇ ਕਮੈਂਟ ਕਰੋ ਜਿੱਥੇ ਵੀ ਤੁਹਾਨੂੰ ਪੋਸਟ ਦਿਖਦੀ ਹੈ ਕੋਈ ਵੀ, ਅਤੇ ਟਵਿੱਟਰ 'ਤੇ ਸ਼ੇਅਰ ਕਰੋ। ਧੰਨਵਾਦ।